ਟੀਨ ਏਜ ਦੇ ਵਿੱਚ ਕਹਿ ਲਈਏ, ਹੈ ਨਾ, ਜਾਂ ਚਲੋ ਅ, ਤੁਹਾਡੇ ਵਿਆਹ ਤੋਂ ਬਾਅਦ ਜਾਂ ਜਦੋਂ ਤੁਸੀਂ ਹੈਰੀ ਨੂੰ ਮਿਲ ਮਿਲੇ ਸੀਗੇ, ਉਦੋਂ ਕਦੀ ਹੋਇਆ ਕਿ ਹੈਰੀ ਮੇਰੇ ਲਈ ਸ਼ਾਇਰੀ ਬੋਲਣ? ਕਿਉਂਕਿ ਕੁੜੀਆਂ ਨੂੰ ਪਸੰਦ ਹੁੰਦਾ ਕਿ ਆ ਉਹ ਰੋਮਾਂਟਿਕ ਜਿਹਾ ਜਿਹੜਾ ਇੱਕ ਹੈ ਨਾ, ਹੋਣਾ ਚਾਹੀਦਾ ਹੈ।
ਨੋ।
ਕਦੀ ਬੋਲੀ ਉਹਨਾਂ ਨੇ ਤੁਹਾਡੇ ਲਈ ਸ਼ਾਇਰੀ?
ਨਹੀਂ, ਪਹਿਲਾਂ ਪਹਿਲਾਂ ਕੁਝ ਵਧੀਆ ਮੈਸੇਜੇਸ ਲਿਖੇ ਸੀ ਮੈਨੂੰ, ਉਹ ਮੈਂ ਸੇਵ ਕਰਕੇ ਰੱਖਿਆ।
ਅੱਛਾ, ਹੁਣ
ਹਾਂ, so now it's no, but he is very romantic, but I think ਕਿ ਉਹਨਾਂ ਦਾ ਮਤਲਬ love and romance for me, ਮੇਰੇ ਲਈ ਐਕਸ਼ਨ 'ਚ ਹੁੰਦਾ ਹੈ, ਨਾਟ ਸਿਰਫ ਵਰਡਸ। ਸੋ ਜੇ ਕੋਈ ਤੁਹਾਡੇ ਲਈ ਮਤਲਬ, I'm not saying it's only words, <laughs> but it's not necessary ਕਿ ਮਤਲਬ ਬੋਲ ਕੇ ਹੀ ਦੱਸਿਆ ਜਾਵੇ। I think ਕਿ actions speak very loudly also.
Neeru ਬਹੁਤ ਜ਼ਿਆਦਾ ਮਤਲਬ ਹੋ ਰਿਹਾ ਕਿ ਯਾਰ ਮੈਂ ਇਹ ਗੱਲ ਬੋਲੂੰਗੀ ਤੇ ਸਰਤਾਜ ਜੀ ਨਾਲ ਬੈਠੇ ਨੇ।
ਮੈਂ ਤਾਂ ਫਸੀ ਗਈ ਅੱਜ।
ਨਹੀਂ, ਬਟ ਹੁਣ ਤੁਸੀਂ ਸ਼ਾਇਰੀ ਸਿੱਖੀ ਹੈ, ਤੁਸੀਂ ਉਹਨਾਂ ਲਈ ਬੋਲੋ ਕੋਈ ਸ਼ਾਇਰੀ।
ਨਹੀਂ, ਮੈਨੂੰ ਕੁਝ ਨਹੀਂ ਯਾਦ ਹੁੰਦਾ ਹੁਣ।
ਕੁਝ ਨਹੀਂ ਯਾਦ।
ਜਦੋਂ ਸਪੈਸ਼ਲੀ ਜਦੋਂ ਆਪਾਂ ਇੰਟਰਵਿਊਜ਼ ਕਰਦੇ ਨਾ ਕਿਸੇ ਵੀ ਫਿਲਮ ਲਈ, ਤਾਂ ਮੈਨੂੰ ਕੋਈ ਬੋਲਦਾ ਕਿ ਕੋਈ ਆਪਦਾ ਡਾਇਲੌਗ ਬੋਲ ਦੋ। ਮੈਂ ਆਪਦੇ ਮਤਲਬ ਫਿਲਮ ਹੋ ਗਈ ਕੰਪਲੀਟ ਪੈਕਅਪ, ਮੈਂ ਕੁਝ ਇੱਥੇ ਰੱਖਦੀ ਵੀ ਨਹੀਂ। ਹੁਣ ਇਸ ਤੋਂ ਪਹਿਲਾਂ ਇੱਕ ਇੰਟਰਵਿਊ ਹੋਇਆ, ਆਈ ਕੁਡਨਟ ਰਿਮੈਂਬਰ ਕਿ ਮੇਰਾ ਕੈਰੈਕਟਰ ਹੈ ਕੀ, ਕਿਉਂਕਿ ਮੈਂ ਜਦੋਂ ਫਿਲਮ ਕਰਦੀ ਹਾਂ, ਆਈ ਜਿਵੇਂ ਸਰਤਾਜ ਜੀ ਨੇ ਕਿਹਾ, I am thousand percent ਉਹ ਕੈਰੈਕਟਰ, ਮੈਂ ਨੀਰੂ ਹੈ ਹੀ ਨਹੀਂ, ਮਤਲਬ I live, breathe my character. But ਜਦੋਂ ਪੈਕਅਪ ਹੁੰਦਾ, ਜਦੋਂ ਰੈਪ ਅਪ ਹੁੰਦਾ ਨਾ, it's like ਇੱਕ ਲਾਈਕ ਇੱਕ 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 ਸਪਿਰਿਟ ਇੱਕ you know leaves your body and ਹਾਂ, ਹੁਣ ਮੈਂ ਹੁਣ ਮੈਂ ਨੀਰੂ ਬਣ ਗਈ ਹਾਂ ਵਾਪਸ।
ਔਰ ਆਪਣੀ ਨੀਰੂ ਜਿਹੜੀ ਹੈ ਉਹ ਆ ਗਈ।
ਸੀਰੀਅਸਲੀ, ਮੇਰੇ ਨਾਲ ਆਏ ਹੁੰਦਾ।
ਬਟ ਸੀਰੋ ਕਦੀ ਜ਼ਿਹਨ ਦੇ ਵਿੱਚ ਸੀਗੀ ਨੀਰੂ ਦੇ?
I think I'm quite similar, ਨਹੀਂ, ਥੋੜੀ ਬਹੁਤ ਸਿਮਿਲੈਰਿਟੀਜ਼ ਨੇ। I think ਉਹ ਆਪਦੇ ਇਮੋਸ਼ਨਸ ਨੂੰ ਕਾਫੀ ਕੰਟਰੋਲ ਕਰ ਕਰ ਸਕਦੀ ਹੈ। She is very mature. I do think ਕਿ ਮੈਂ ਥੋੜੀ ਬਹੁਤ ਮੈਚੁਰ ਹਾਂ। ਮੈਂ ਰਿਐਕਟ ਕਰ ਲੈਂਦੀ ਹਾਂ, but I do think I'm very mature, so I don't know, connection ਦਾ ਸੀ। ਮੈਂ ਆਪਦੇ ਹਰ ਇੱਕ ਕੈਰੈਕਟਰ ਨਾਲ ਥੋੜਾ ਬਹੁਤ ਤੱਕ ਕਨੈਕਟ ਕਰਦੀ ਹਾਂ।
ਸੱਤਾ ਤੁਹਾਡੇ ਅੰਦਰ ਕਿੰਨਾ ਕੁ ਹੈ?
ਕਾਫੀ ਹੈਗਾ ਜੀ, ਹਾਂਜੀ ਹੈਗਾ ਜੀ।
ਮਤਲਬ ਜਿਹੜਾ ਪਹਿਲਾਂ ਮੈਂ ਟ੍ਰੇਲਰ ਦੇ ਸਟਾਰਟਿੰਗ ਦੇ ਵਿੱਚ ਜੋ ਪਾਰਟ ਵੇਖਦੀ ਹਾਂ, ਉਹਨੂੰ ਵੇਖ ਤਾਂ ਬਿਲਕੁਲ ਨਹੀਂ ਲੱਗਦਾ ਕਿ ਉਹ ਤੁਹਾਡੇ ਅੰਦਰ ਕਦੀ ਕਦੀ ਵੀ ਹੋਏਗਾ।
ਨਹੀਂ ਨਹੀਂ ਹੁੰਦਾ ਆ ਬੇਸਿਕਲੀ, ਪਰ ਉਹ ਜਿਹੋ ਜਿਹੇ ਹਾਲਾਤ ਹੋਣ, ਜਿੱਦਾਂ ਦੇ ਹਾਲਾਤ, ਬੰਦਾ ਉੱਦਾਂ ਦਾ ਹੋ ਜਾਂਦਾ। ਅਤੇ ਹਰ ਆਦਮੀ 'ਚ ਹੁੰਦਾ ਇੱਕ ਨੇਕ ਇਨਸਾਨ, ਹਰ ਆਦਮੀ 'ਚ ਇੱਕ ਬਦਮਾਸ਼ ਹੁੰਦਾ ਹੈ, ਮੇਰਾ ਹੀ ਗਾਣਾ ਹੈ। ਅਤੇ ਸੋ ਇਸ ਕਰਕੇ ਸਾਰੀਆਂ ਡਾਇਮੈਂਸ਼ਨਸ ਦੀ ਪੋਸੀਬਿਲਿਟੀ ਹੁੰਦੀ ਹੈ ਕਿਸੇ ਵੀ ਹਿਊਮਨ 'ਚ, ਪਰ ਜਿਹੜੀਆਂ ਪ੍ਰਵੋਕਿੰਗ ਹੁੰਦੀਆਂ ਆ ਤੁਹਾਡੇ ਚੌਗਿਰਦੇ ਦੇ ਹਿਸਾਬ ਨਾਲ, ਉਹ ਜ਼ਿਆਦਾ ਵਿਜ਼ੀਬਲ ਹੋ ਜਾਂਦੀਆਂ, ਬਾਕੀ ਸਪਰੈਸ ਹੋ ਕੇ ਸਮਟਾਈਮਸ ਐਲੀਮੀਨੇਟ ਹੋ ਜਾਂਦੀਆਂ ਜਾਂ ਰਹਿੰਦੀਆਂ ਨੇ ਅਤੇ ਜਦੋਂ ਮੌਕਾ ਮਿਲਦਾ ਉਦੋਂ ਸ਼ਾਈਨ ਹੋ ਜਾਂਦੀਆਂ। So that sort of character Satta was for me.
ਅਸੀਂ ਤਾਂ ਬਾਕੀ ਦੇ ਸੱਤਾ ਸਤਿੰਦਰ ਜੀ ਦੇ ਨਾਲ ਕਿੰਨਾ ਕੁ ਰਿਲੇਟ ਕਰਦਾ ਹੈ ਨਾ, ਉਹ ਤਾਂ ਓਬਵੀਅਸਲੀ ਉੱਨੀ ਅਪ੍ਰੈਲ ਨੂੰ ਹੀ ਵੇਖਾਂਗੇ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਸੋ ਨੀਰੂ, ਤੁਹਾਡੇ ਨਾਲ ਅ, ਗੱਲ ਚੱਲ ਰਹੀ ਸੀ, ਤੁਸੀਂ ਕਿਹਾ ਕਿ ਜਦੋਂ ਮੈਂ
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।